तेरे कष्ट मिटेंगे, मिटेंगे सारे गम, तुझे भोले की कसम, लगाए बिना दम तुझे ना मिलेंगे कभी बम भोले बम, भोले के खेल निराले, कर बम शंकर दम तू लगा।
ਅੱਜ ਪ੍ਰੀਤ ਨਗਰ ਮਾਂ ਵੈਸ਼ਨੋ ਕਲੱਬ ਵੱਲੋਂ ਸ਼ਿਵ ਵਿਵਾਹ ਦੇ ਉੱਤੇ ਜਿਹੜਾ ਹੈ ਦੂਸਰਾ ਵਾਰਸ਼ਿਕ ਭੰਡਾਰਾ, ਉਹ ਇਹ ਸਾਰੇ ਜਿਹੜੇ ਸਾਡੇ ਮੈਂਬਰ ਨੇ ਪ੍ਰੀਤ ਨਗਰ ਦੇ, ਇਹ ਸਾਰੇ ਕਰ ਰਹੇ ਨੇ। ਮੈਂ ਇਹਨਾਂ ਸਭ ਨੂੰ ਬਹੁਤ ਬਹੁਤ ਵਧਾਈ ਦੇਣਾ, ਬਹੁਤ ਬਹੁਤ ਮੁਬਾਰਕ ਦੇਣਾ ਕਿ ਇਹ ਬਹੁਤ ਵਧੀਆ ਕੰਮ ਜਿਹੜਾ ਹੈ ਆਪਣਾ ਪ੍ਰੀਤ ਨਗਰ ਦੇ ਵਿੱਚ, ਸਾਡੇ ਏਰੀਆ ਦੇ ਵਿੱਚ ਕਰਦੇ ਨੇ ਮੁੰਡੇ। ਇਹ ਯੰਗ ਟੀਮ ਹੈ, ਬੜਾ ਅੱਛਾ ਕੰਮ ਕਰਦੀ ਹੈ। ਇਹਨਾਂ ਦੇ ਪ੍ਰਧਾਨ ਜੀ, ਇਹਨਾਂ ਦੇ ਜਿੰਨੇ ਵੀ ਸਾਰੇ ਮੈਂਬਰਸ ਨੇ, ਸਭ ਬਹੁਤ ਵਧਾਈ ਦੇ ਪਾਤਰ ਨੇ ਕਿ ਇਹ ਅੱਛੇ ਕੰਮ ਕਰਦੇ ਆ ਔਰ ਹਮੇਸ਼ਾ ਚੰਗੇ ਕੰਮਾਂ ਦੇ ਵਿੱਚ ਜਿਹੜਾ ਸਾਡਾ ਸਾਥ ਹਮੇਸ਼ਾ ਇਹਨਾਂ ਦੇ ਨਾਲ ਰਹਿੰਦਾ ਹੈ। ਔਰ ਇਸੇ ਤਰ੍ਹਾਂ ਇਹ ਵਧੀਆ ਤੋਂ ਵਧੀਆ ਕੰਮ ਜਿਹੜੇ ਉਹ ਕਰਦੇ ਰਹਿਣ, ਆਪਣੇ ਮੁਹੱਲੇ ਦਾ, ਆਪਣੇ ਇਲਾਕੇ ਦਾ ਨਾਂ ਜਿਹੜਾ ਹੈ ਉਹ ਰੋਸ਼ਨ ਕਰਨ ਔਰ ਭਗਵਾਨ ਸ਼ਿਵ ਜਿਹੜੇ ਨੇ ਉਹ ਇਹਨਾਂ ਦੇ ਉੱਤੇ ਆਸ਼ੀਰਵਾਦ ਰੱਖਣ ਤਾਂ ਕਿ ਬੱਚੇ ਨਸ਼ਿਆਂ ਤੋਂ ਦੂਰ ਰਹਿਣ ਔਰ ਚੰਗੇ ਕੰਮਾਂ ਵਾਲੇ ਪਾਸੇ ਜਿਹੜਾ ਹੈ ਇਹਨਾਂ ਦਾ ਧਿਆਨ ਜਾਏ। ਔਰ ਮਾਂ ਵੈਸ਼ਨੋ ਦੇ ਅੱਗੇ ਅਸੀਂ ਇਹੀ ਪ੍ਰਾਰਥਨਾ ਕਰਦੇ ਹਾਂ ਨਤਮਸਤਕ ਹੋ ਕੇ ਮਾਂ ਦੇ ਚਰਨਾਂ ਦੇ ਵਿੱਚ ਕਿ ਬੱਚਿਆਂ ਨੂੰ ਹਮੇਸ਼ਾ ਸਦਬੁੱਧੀ ਦਿਓ ਤਾਂ ਕਿ ਬੱਚੇ ਆਪਣੇ ਮਾਂ-ਬਾਪ ਦੀ ਸੇਵਾ ਵੀ ਕਰਨ ਔਰ ਸਮਾਜ ਦੀ ਸੇਵਾ ਵੀ ਕਰਨ। ਜੈ ਭੋਲੇ ਸ਼ੰਕਰ, ਜੈ ਭੋਲੇ ਸ਼ੰਕਰ।
ਜੈ ਮਾਤਾ ਦੀ। ਅੱਜ ਸਾਡੇ ਮੁਹੱਲੇ ਪ੍ਰੀਤ ਨਗਰ ਵਿੱਚ ਸ਼ਿਵ ਵਿਵਾਹ ਬੜੀ ਧੂਮਧਾਮ ਨਾਲ ਮਨਾਇਆ ਗਿਆ, ਜਿਹਦੇ ਵਿੱਚ ਅਸੀਂ ਸਵੇਰੇ ਹਵਨ ਯੱਗ ਔਰ ਦੁਪਹਿਰ ਨੂੰ ਭੰਡਾਰਾ ਔਰ ਸ਼ਾਮ ਨੂੰ ਸ਼ਿਵ ਵਿਵਾਹ ਕਰਾਇਆ ਗਿਆ। ਬੜੇ ਧੂਮਧਾਮ ਦੇ ਨਾਲ ਮਨਾਇਆ ਗਿਆ ਔਰ ਸਾਰੇ ਸਾਡੇ ਕਲੱਬ ਮੈਂਬਰ ਨੇ ਸਾਨੂੰ ਬੜਾ ਸਹਿਯੋਗ ਦਿੱਤਾ ਔਰ ਸਾਡੇ ਮੁਹੱਲਾ ਵਾਸੀਆਂ ਨੇ ਵੀ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਔਰ ਰੱਬ ਦੀ ਇਹੀ ਮਿਹਰ ਹੈ ਕਿ ਹਰ ਵਾਰੀ ਇੱਦਾਂ ਹੀ ਸਹਿਯੋਗ ਸਾਨੂੰ ਮਿਲਦਾ ਰਹੇ ਔਰ ਸਾਡੇ ਵੱਲੋਂ ਇਹੀ ਸਾਨੂੰ ਸਭ ਨੂੰ, ਕਲੱਬ ਮੈਂਬਰ ਨੂੰ ਵੀ ਸਾਨੂੰ ਇਹੀ ਆਸ ਹੈ ਕਿ ਸਾਡੇ ਨਾਲ ਜੁੜੇ ਰਹਿਣ ਔਰ ਹਰ ਹਰ ਸਾਲ ਇਹ ਸ਼ਿਵ ਵਿਵਾਹ ਔਰ ਜਗਰਾਤਾ ਦੀ ਸਾਡਾ ਅਗਲਾ ਪ੍ਰੋਗਰਾਮ ਜਗਰਾਤੇ ਦਾ ਹੈ ਕਿ ਉਹ ਸੰਪੂਰਨ ਹੋਏ। ਜੈ ਮਾਤਾ ਦੀ।